ਤੇ ਜਸਵੀਰ ਰਾਣਾ ਜੀ ਨੇ ਇਹ ਵਾਲੀ ਕਿਤਾਬ ਜਿਹੜੀ ਆ ਉਹ ਖਾਸ ਕਰਕੇ ਆਪਣੇ ਮਾਤਾ ਪਿਤਾ ਨੂੰ ਸਮਰਪਿਤ ਕੀਤੀ ਹੈ। ਇਸ ਤੋਂ ਵੱਡੀ ਸ਼ਰਧਾਂਜਲੀ ਮੇਰੇ ਖਿਆਲ ਨਾਲ ਸਾਡੇ ਮਾਪਿਆਂ ਨੂੰ ਹੋਰ ਨਹੀਂ ਹੋ ਸਕਦੀ, ਜਦੋਂ ਅਸੀਂ ਉਹਨਾਂ ਦੀ ਸਵੈ ਜੀਵਨੀ ਜਿਹੜੀ ਆ ਉਹਨਾਂ ਨੂੰ ਕਿਤਾਬ ਦੇ ਰੂਪ ਦੇ ਵਿੱਚ ਭੇਂਟ ਕਰ ਦਿੰਦੇ ਆ। ਉਹ ਹਮੇਸ਼ਾ ਹੀ ਸਾਡੇ ਮਨਾਂ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਧੜਕ ਰਹੇ ਹੁੰਦੇ ਆ, ਕਿਉਂਕਿ ਸਾਡੇ ਮਾਪੇ ਆ, ਕਿਉਂਕਿ ਉਹ ਹੀ ਸਾਨੂੰ ਇਸ ਦੁਨੀਆ ਤੇ ਲੈ ਕੇ ਆਏ ਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਤੁਹਾਡਾ ਮਨਪਸੰਦੀਦਾ ਚੈਨਲ Parwaz ਤੇ ਤੁਹਾਡਾ ਪ੍ਰੋਗਰਾਮ ਕਿਤਾਬ ਗੋਸ਼ਟੀ ਲੈ ਕੇ। ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਮਨਪਸੰਦੀਦਾ ਪ੍ਰੋਗਰਾਮ ਕਿਤਾਬ ਗੋਸ਼ਟੀ ਲੈ ਕੇ। ਕਿਤਾਬ ਗੋਸ਼ਟੀ ਦੇ ਵਿੱਚ ਅਕਸਰ ਹੀ ਆਪਾਂ ਉਹਨਾਂ ਕਿਤਾਬਾਂ ਦੇ ਬਾਰੇ ਵਿੱਚ ਗੱਲ ਕਰਦੇ ਹਾਂ ਜਿਹੜੀਆਂ ਤਾਂ ਪੜ੍ਹ ਚੁੱਕੀ ਹੋਵਾਂ ਤੇ ਉਹਨਾਂ ਦਾ ਰਿਵਿਊ ਕਰਨਾ ਹੁੰਦਾ ਹੈ, ਜਾਂ ਫਿਰ ਆਪਾਂ ਉਸ ਕਿਤਾਬ ਤੇ ਵੀ ਚਰਚਾ ਕਰਦੇ ਹਾਂ ਜਿਹੜੀ ਮੇਰੇ ਕੋਲ ਪਹੁੰਚੀ ਹੋਵੇ ਤੇ ਉਹ ਪੜ੍ਹਨੀ ਸ਼ੁਰੂ ਕਰਨੀ ਹੋਵੇ ਤੇ ਉਹਦੇ ਵਿੱਚ ਕੀ ਆ, ਉਹਦੇ ਸਰਵਰਕ ਤੇ ਪੜ੍ਹਨਾ ਜਾਂ ਉਹਦੇ ਬੈਕ ਸਾਈਡ ਤੇ ਜੋ ਲਿਖਿਆ ਆ ਉਹ ਪੜ੍ਹਨਾ। ਤੇ ਅੱਜ ਜਿਹੜੀ ਕਿਤਾਬ ਮੇਰੇ ਕੋਲ ਪਹੁੰਚੀ ਹੈ, ਸਭ ਤੋਂ ਪਹਿਲਾਂ ਤਾਂ ਮੈਂ ਸਤਿਕਾਰਯੋਗ ਪੰਜਾਬ ਦੇ ਉੱਘੇ ਕਹਾਣੀਕਾਰ, ਸਾਹਿਤਕਾਰ, ਨਾਵਲਕਾਰ ਜਸਵੀਰ ਰਾਣਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਮੇਰੇ ਤੇ ਇੰਨਾ ਸਾਰਾ ਵਿਸ਼ਵਾਸ ਤੇ ਭਰੋਸਾ ਕਰਕੇ ਇਹ ਕਿਤਾਬ ਮੈਨੂੰ ਭੇਜੀ ਆ। ਤੇ ਅਕਸਰ ਹੀ ਕਹਿੰਦੇ ਹੁੰਦੇ ਆ ਕਿ ਸੁਮਨਦੀਪ, ਮੈਂ ਇਹ ਕਿਤਾਬ ਤੈਨੂੰ ਸਪੈਸ਼ਲੀ ਸੋਚਦਾ ਹੁੰਦਾ ਵੀ ਮੈਂ ਸਭ ਤੋਂ ਪਹਿਲਾਂ ਕੋਈ ਵੀ ਜਦੋਂ ਕਿਤਾਬ ਆਉਣੀ ਉਹਨੂੰ ਭੇਜਣੀ, ਕਿਉਂਕਿ ਉਹਨੇ ਹਮੇਸ਼ਾ ਇਹ ਕਿਤਾਬ ਪੜ੍ਹ ਕੇ ਫੇਰ ਮੈਨੂੰ ਕੁਐਸਚਨਸ ਕਰਨੇ ਆ। ਤੇ ਜਸਵੀਰ ਰਾਣਾ ਜੀ ਨੇ ਇਹ ਵਾਲੀ ਕਿਤਾਬ ਜਿਹੜੀ ਆ ਉਹ ਖਾਸ ਕਰਕੇ ਆਪਣੇ ਮਾਤਾ ਪਿਤਾ ਨੂੰ ਸਮਰਪਿਤ ਕੀਤੀ ਹੈ। ਉਹਨਾਂ ਦੀ ਸਵੈ ਜੀਵਨੀ ਜਿਹੜੀ ਇਸ ਦੇ ਵਿੱਚ ਸ਼ਬਦਾਂ ਦੇ ਵਿੱਚ ਪਰੋਈ ਹੈ, ਕਹਾਣੀ ਦੇ ਵਿੱਚ ਪਰੋਈ ਹੈ, ਇੱਕ ਨਾਵਲ ਦੇ ਵਿੱਚ ਪਰੋਈ ਹੈ। ਤੇ ਇਸ ਤੋਂ ਵੱਡੀ ਸ਼ਰਧਾਂਜਲੀ ਮੇਰੇ ਖਿਆਲ ਨਾਲ ਸਾਡੇ ਮਾਪਿਆਂ ਨੂੰ ਹੋਰ ਨਹੀਂ ਹੋ ਸਕਦੀ, ਜਦੋਂ ਅਸੀਂ ਉਹਨਾਂ ਦੀ ਸਵੈ ਜੀਵਨੀ ਜਿਹੜੀ ਆ ਉਹਨਾਂ ਨੂੰ ਕਿਤਾਬ ਦੇ ਰੂਪ ਦੇ ਵਿੱਚ ਭੇਂਟ ਕਰ ਦਿੰਦੇ ਆ। ਇਹ ਗੱਲ ਜਿਹੜੀ ਆ ਉਹ ਮਾਇਨੇ ਹੀ ਨਹੀਂ ਰੱਖਦੀ ਕਿ ਉਹ ਸਰੀਰਕ ਤੌਰ ਤੇ ਇਸ ਦੁਨੀਆ ਦੇ ਵਿੱਚ ਹਨ ਜਾਂ ਨਹੀਂ ਹਨ, ਕਿਉਂਕਿ ਉਹ ਹਮੇਸ਼ਾ ਹੀ ਸਾਡੇ ਮਨਾਂ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਧੜਕ ਰਹੇ ਹੁੰਦੇ ਆ, ਕਿਉਂਕਿ ਸਾਡੇ ਮਾਂ-ਬਾਪ ਆ, ਕਿਉਂਕਿ ਉਹ ਹੀ ਸਾਨੂੰ ਇਸ ਦੁਨੀਆ ਤੇ ਲੈ ਕੇ ਆਏ ਹੁੰਦੇ ਨੇ। ਤਾਂ ਮੇਰੇ ਖਿਆਲ ਦੇ ਨਾਲ ਕੁਦਰਤ ਨੇ ਬਹੁਤ ਸੋਹਣਾ ਸਬੱਬ ਜਿਹੜਾ ਇਹ ਬਣਾਇਆ ਹੈ ਕਿ ਇਸ ਕਿਤਾਬ ਦਾ ਇਹਨਾਂ ਦਿਨਾਂ ਦੇ ਵਿੱਚ ਆਉਣਾ ਹੀ ਲਾਜ਼ਮੀ ਤੇ ਤੈਅ ਰਿਹਾ। ਤੇ ਉਸ ਤੋਂ ਬਾਅਦ ਵਿੱਚ ਸੱਤਰ ਪ੍ਰਤੀਸ਼ਤ ਪ੍ਰੇਮ ਕਥਾ ਹੈ, ਇਹ ਤਾਂ ਕਿਤਾਬ ਆਪ ਹੀ ਦੱਸਦੀ ਹੈ, ਪਰ ਤੀਹ ਪ੍ਰਤੀਸ਼ਤ ਐਸਾ ਕੀ ਹੈ ਉਹ ਤਾਂ ਕਿਤਾਬ ਦੇ ਪੜ੍ਹਿਆਂ ਹੀ ਪਤਾ ਲੱਗੂਗਾ। ਤੇ ਅੱਜ ਤੋਂ ਤਿੰਨ ਚਾਰ ਦਿਨ ਬਾਅਦ ਤੱਕ ਸ਼ਾਇਦ ਸ਼ਾਇਦ ਇੰਨੇ ਦਿਨਾਂ ਵਿੱਚ, ਜਾਂ ਹੋ ਸਕਦਾ ਕਿ ਉਸ ਤੋਂ ਪਹਿਲਾਂ ਵੀ ਇਹ ਕਿਤਾਬ ਜਿਹੜੀ ਆ ਉਹ ਮੁਕੰਮਲ ਹੋ ਜਾਵੇ। ਉਸ ਤੋਂ ਬਾਅਦ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਹਦਾ ਰਿਵਿਊ ਜਿਹੜਾ ਉਹ ਜ਼ਰੂਰ ਪਾਉਂਗੀ। ਪਰ ਆਪਾਂ ਮੋਟੇ ਤੌਰ ਤੇ ਇਸ ਕਿਤਾਬ ਦੇ ਵਿੱਚ ਜੋ ਇਸ ਦੇ ਬਾਹਰੀ ਸਰਵਰਕ ਤੇ ਲਿਖਿਆ ਉਹ ਜ਼ਰੂਰ ਪੜ੍ਹਾਂਗੇ। ਕਹਿੰਦੇ ਨੇ ਕਿ ਸੱਤਰ ਪ੍ਰਤੀਸ਼ਤ ਪ੍ਰੇਮ ਕਥਾ ਮੇਰਾ ਦੂਜਾ ਨਾਵਲ ਹੈ। ਇਹ ਨਾਵਲ ਮੇਰੀ ਸਵੈ ਜੀਵਨੀ ਦੇ ਦੋ ਪੰਨਿਆਂ ਉੱਪਰ ਫੈਲਿਆ ਹੋਇਆ ਹੈ।
ਪਹਿਲਾ ਪੰਨਾ ਮੇਰੀ ਮਾਂ, ਦੂਜਾ ਪੰਨਾ ਮੇਰਾ ਬਾਜੀ ਹੈ। ਮੈਂ ਦੋਵਾਂ ਦੇ ਵਿਚਕਾਰ ਹਾਂ। ਦੋਵਾਂ ਦੀ ਮੌਤ ਵਿਚਕਾਰ ਛੇ ਸਾਲ ਦਾ ਵਕਫਾ ਸੀ। ਉਹ ਉਮਰਾਂ ਲੰਬੇ ਕਿਰਦਾਰ ਸਨ। ਉਹਨਾਂ ਦੇ ਬਚਪਨ ਤੋਂ ਮੌਤ ਤੱਕ ਫੈਲਿਆ ਨਾਵਲ ਲਿਖਣਾ ਮੇਰੀ ਰੂਹਾਨੀ ਤੇ ਜਿਸਮਾਨੀ ਲੋੜ ਸੀ। ਮੇਰਾ ਗਣਿਤ ਸਭ ਤੋਂ ਉਲਟ ਸੀ। ਅੰਤਿਮ ਸੰਸਕਾਰ ਤੋਂ ਬਾਅਦ ਸਭ ਦਾ ਹਿਸਾਬ ਕਿਤਾਬ ਮੁੱਕ ਜਾਂਦਾ ਹੈ, ਪਰ ਮੇਰਾ ਕੋਈ ਸਵਾਲ ਹੱਲ ਹੋਣ ਤੋਂ ਰਹਿ ਗਿਆ ਸੀ। ਜਿਸ ਸ਼ਮਸ਼ਾਨ ਘਾਟ ਵਿੱਚ ਮਾਂ ਤੇ ਬਾਜੀ ਦਾ ਸੰਸਕਾਰ ਕੀਤਾ ਗਿਆ, ਮੈਂ ਅਕਸਰ ਉਸ ਵਿੱਚ ਜਾਂਦਾ, ਕਿੰਨਾ ਕਿੰਨਾ ਚਿਰ ਬੈਂਚ ਤੇ ਬੈਠਾ ਸੰਸਕਾਰ ਵਾਲੀ ਥਾਂ ਵੱਲ ਵੇਖੀ ਜਾਂਦਾ। ਸ਼ਮਸ਼ਾਨ ਘਾਟ ਮੇਰੇ ਲਈ ਸਜਦਾ ਘਰ ਹੋ ਗਿਆ ਸੀ। ਮੈਂ ਜਦੋਂ ਵੀ ਉਸ ਮੋੜ ਦੀ ਲੰਘਦਾ, ਮੱਥਾ ਟੇਕਣ ਵਾਂਗ ਮੇਰਾ ਸਿਰ ਝੁਕ ਜਾਂਦਾ। ਇਸ ਨਾਵਲ ਦੀ ਸਿਰਜਣਾ ਮੈਂ ਪੁਰਖਿਆਂ ਦੀ ਮੁਹੱਬਤ ਅੱਗੇ ਸਿਰ ਝੁਕਾਇਆ ਹੈ। ਲੋਕਾਂ ਦੀ ਨਜ਼ਰ ਵਿੱਚ ਉਹ ਚਲੇ ਗਏ ਹਨ, ਪਰ ਮੇਰੀ ਸੁਰਤ ਵਿੱਚ ਉਹਨਾਂ ਦੀ ਉਡੀਕ ਦਾ ਬੂਹਾ ਹਰ ਪਲ ਖੁੱਲ੍ਹਾ ਰਹਿੰਦਾ ਹੈ। ਮੈਂ ਉਹਨਾਂ ਲੋਕਾਂ ਵਿੱਚੋਂ ਨਹੀਂ ਜਿਨ੍ਹਾਂ ਦੇ ਘਰ ਦਾ ਬੂਹਾ ਬਿਰਧ ਆਸ਼ਰਮ ਵੱਲ ਖੁੱਲ੍ਹਦਾ ਹੈ, ਜਿਨ੍ਹਾਂ ਦਾ ਘਰ ਪੁਰਖਿਆਂ ਨਾਲ ਅਗਰਬੱਤੀ ਵਾਂਗ ਮਹਿਕਦਾ ਹੈ। ਮੈਂ ਉਹਨਾਂ ਲੋਕਾਂ ਵਿੱਚੋਂ ਹਾਂ। ਮਾਤ ਲੋਕ ਤੋਂ ਰੁਖਸਤ ਹੋ ਗਏ ਮਾਂ ਤੇ ਬਾਜੀ ਤੋਂ ਜੋ ਚਾਰ ਅੱਖਰ ਲਿਖਣੇ ਪੜ੍ਹਨੇ ਸਿੱਖਿਆ ਹਾਂ, ਇਸ ਕਿਰਤ ਰਾਹੀਂ ਉਹ ਅੱਖਰ ਮੈਂ ਉਹਨਾਂ ਨੂੰ ਹੀ ਅਰਪਿਤ ਕਰ ਰਿਹਾ। ਜਸਵੀਰ ਰਾਣਾ। ਇਹ ਜੋ ਕੁਛ ਵੀ ਲਿਖਿਆ ਹੈ, ਇਹ ਤੋਂ ਇਹ ਤਾਂ ਸਿੱਧ ਹੋ ਹੀ ਜਾਂਦਾ ਹੈ ਕਿ ਦੋਸਤੋ, ਤੁਸੀਂ ਪਾਠਕ ਬਣ ਕੇ ਜਦੋਂ ਇਹ ਕਿਤਾਬ ਚੱਕ ਕੇ ਇਸ ਨੂੰ ਪੜ੍ਹਨਾ ਸ਼ੁਰੂ ਕਰੋਗੇ ਨਾ, ਤਾਂ ਇਸ ਨੂੰ ਮੁਕੰਮਲ ਕੀਤਿਆਂ ਬਿਨਾਂ ਸ਼ਾਇਦ ਰਹਿ ਨਹੀਂ ਸਕੋਗੇ ਤੇ ਨਹੀਂ ਉੱਠੋਗੇ ਇਸ ਨੂੰ ਮੁਕੰਮਲ ਕੀਤਿਆਂ ਬਿਨਾਂ। ਪਰ ਕਿਉਂਕਿ ਇੱਕ ਘਰੇਲੂ ਔਰਤ ਹੋਣ ਦੇ ਨਾਤੇ ਸ਼ਾਇਦ ਮੈਨੂੰ ਅਣਚਾਹੇ ਮਨ ਨਾਲ ਵੀ ਇਸ ਕਿਤਾਬ ਨੂੰ ਵਿੱਚ ਛੱਡ ਕੇ ਫੇਰ ਉੱਠਣਾ ਪਿਆ ਕਰੂਗਾ। ਪਰ ਮੇਰੀ ਇਹ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਜਿਹੜੀ ਕਿਤਾਬ ਇੱਕ ਵਾਰੀ ਮੇਰੇ ਮਨ ਨੂੰ ਟੁੰਬ ਜਾਂਦੀ ਆ, ਫਿਰ ਉਹਨੂੰ ਪੜ੍ਹ ਕੇ ਹੀ ਸਾਹ ਲੈਂਦੀ ਆ ਮੈਂ। ਤੇ thank you so much sir again ਕਿ ਇੰਨੀ ਸੋਹਣੀ ਖੂਬਸੂਰਤ ਜਿਹੜੀ ਕਿਤਾਬ ਮੈਨੂੰ ਭੇਜਣ ਲਈ, ਇਹਦਾ ਨਾਮ ਹੀ ਜਿਹੜਾ ਬਾ ਕਮਾਲ ਆ। ਮੈਂ ਜਾਣਦੀ ਹਾਂ ਕਿ ਜਿਹਦੇ ਵਿੱਚ ਪ੍ਰੇਮ ਪ੍ਰੇਮ ਦਾ ਕਥਨ ਹੋਵੇ, ਭਲਾ ਉਹ ਕਿਤਾਬ ਮਾੜੀ ਕਿੱਦਾਂ ਹੋ ਸਕਦੀ ਆ? ਕਦੀ ਨਹੀਂ ਹੋ ਸਕਦੀ। ਤੇ ਮੈਂ ਇਸ ਕਿਤਾਬ ਨੂੰ ਜਲਦ ਤੋਂ ਜਲਦ ਮੁਕੰਮਲ ਕਰਕੇ ਇਸ ਦਾ ਰਿਵਿਊ ਤੁਹਾਡੇ ਸਾਰਿਆਂ ਸਾਹਮਣੇ ਲੈ ਕੇ ਆਵਾਂਗੀ। ਤਦ ਤੱਕ ਮੈਨੂੰ ਦਿਓ ਇਜਾਜ਼ਤ। Thank you, ਧੰਨਵਾਦ।